ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ, ਤਾਂ ਆਪਣੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਕਿਸੇ ਵੀ ਵੀਰ ਨੇ ਆਪਾਂ ਤੇ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ hf ਵੈੜ ਦਿਖਾਉਂਦੇ ਪਿਆ, ਜੋ ਦੂਸਰਾ ਸੂਆ ਸੂੰਦੀ ਪਈ ਆ। ਪਿੰਡ ਚੁੱਭਾ ਬਾਈਆਂ ਦਾ, ਜ਼ਿਲ੍ਹਾ ਬਠਿੰਡਾ ਪੈਂਦਾ। ਬਠਿੰਡੇ ਜਦੋਂ ਆਪਾਂ ਬਾਦਲ ਰੋਡ ਜਾਂਦੇ ਹਾਂ, ਨਰੂਆਣੇ ਤੋਂ ਸੱਤ ਅੱਠ ਕਿਲੋਮੀਟਰ ਦੂਰੀ ਤੇ ਪਿੰਡ ਆ ਚੁੱਭਾ। ਅਠਾਨਵੇਂ ਪੰਜ ਸੌ ਪੰਜਾਹ ਛਿਆਨਵੇਂ ਜ਼ੀਰੋ ਨੜਿਨਵੇਂ, ਅਠਾਨਵੇਂ ਪੰਜ ਸੌ ਪੰਜਾਹ ਛਿਆਨਵੇਂ ਜ਼ੀਰੋ ਨੜਿਨਵੇਂ ਵੀਰ ਦਾ ਮੋਬਾਈਲ ਨੰਬਰ ਆ। ਦੂਸਰਾ ਸੂਆ ਵੈੜ ਸੂੰਦੀ ਪਈ ਆ, ਘਰੇਲੂ ਵੈੜ ਆ। ਜਿਹੜੇ ਸੀਮਨ ਦੀ ਆਪਾਂ ਕਿਹੜਾ ਅੱਗੇ ਲੱਗਿਆ ਵਾ, ਉਹ ਵੀਰ ਕਨਫਰਮ ਕਰਾ ਦੂਗਾ। ਦੂਜਾ ਸੂਆ ਸੂਣ ਦੇ ਵਿੱਚ ਇਹਦੇ ਅਜੇ ਪੰਜ ਦਿਨ ਬਾਕੀ ਪਏ ਆ। ਸੋ ਮੂੰਹ ਮੱਥਾ ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਹਵਾਨੇ ਤੇ ਨਾੜਾਂ ਵਗੈਰਾ ਬਹੁਤ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ ਹੈਗੀਆਂ। ਪਹਿਲੇ ਸੂਏ ਵੀਰ ਕਹਿੰਦਾ ਛੱਬੀ ਲੀਟਰ ਦੁੱਧ ਚੋਇਆ ਆਪਾਂ ਇਹਦਾ। ਇਸ ਵਾਰ ਵੀਰ ਕਹਿੰਦਾ ਉਮੀਦ ਬੱਤੀ ਤੇਤੀ ਦੀ ਆ, ਪਰ ਤੁਸੀਂ ਅਠਾਈ ਤੋਂ ਤੀਹ ਲੀਟਰ ਦੁੱਧ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਪਿੱਠ ਪੁੜੇ ਦੀ ਬਣਤਰ ਤੇ ਫਿਟਿੰਗ ਵਾਲਾ ਹਵਾਨਾ ਜਮਾ, ਸ਼ਾਈਨਿੰਗ ਵਗੈਰਾ ਦੇਖੋ ਪਿੰਡੇ ਤੇ, ਪੂਰੀ ਸਾਫ ਸੁਥਰੀ ਤੇ ਰਾਜੀ ਸਮੀ ਬਲੀ ਵੀ ਵੈੜ ਆ ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ। ਦੋ ਮਹੀਨੇ ਪਹਿਲਾਂ ਖੁਦ ਡਰਾਈ ਕੀਤਾ ਵੀਰ ਕਹਿੰਦਾ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਚਾਹੇ ਮਸ਼ੀਨੀ ਚਵਾਈ ਕਰ ਸਕਦੇ ਹੋ ਚਾਹੇ ਹੱਥੀਂ, ਦੋਨੇ ਟਾਈਪ ਦਾ ਇਹਦਾ ਥਣ ਲੱਗਿਆ ਵਾ, ਟੈਗ ਵਗੈਰਾ ਪਿਆ ਵਾ। ਕਿਹੜਾ ਸੀਮਨ ਲੱਗਿਆ ਵੀਰ ਫੋਨ ਤੇ ਕਨਫਰਮ ਕਰ ਦੂ, ਕਾਪੀ ਤੇ ਨੋਟ ਆ ਸਾਰਾ ਬਾਇਓਡਾਟਾ। ਰੇਟ ਬਿਲਕੁਲ ਵਾਜਬ ਹੋਊਗਾ, ਫੋਨ ਤੇ ਹੋਊਗਾ। ਪਿੰਡ ਚੁੱਭਾ, ਜ਼ਿਲ੍ਹਾ ਬਠਿੰਡਾ ਪੈਂਦਾ। ਬਠਿੰਡੇ ਜਦੋਂ ਆਪਾਂ ਗੋਨਿਆਂ ਨੂੰ ਜਾਂਦੇ ਆ, ਸੌਰੀ ਬਾਦਲ ਰੋਡ ਜਾਂਦੇ ਹੈਗੇ, ਉਹ ਤੇ ਪਿੰਡ ਪੈਂਦਾ। ਸੋ WhatsApp ਵਾਲੇ ਵੀਡੀਓ ਆਪਣੀ ਨਿਰਖ ਪਰਖ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।